ਬੜੀਆਂ ਜ਼ਿਆਦੀਆਂ ਖੁਸ਼ ਹੁੰਦੀਆਂ ਨੇ। ਸਤਿਗੁਰ ਨੇ ਇੱਕ ਬਾਣੀ ਦੇ ਵਿੱਚ ਸ਼ਬਦ ਰੱਖਿਆ, ਕਹਿੰਦੇ ਨਾਨਕ ਸਾਵਣ ਜੇ ਵਸੇ ਚਾਹੋ ਅਮਾਹਾ ਹੋਏ। ਕਹਿੰਦੇ ਚਾਰ ਸਾਵਣ ਦੇ ਮਹੀਨੇ 'ਚ ਚਾਰ ਚੀਜ਼ਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਕਿਹੜਾ ਕਿਹੜਾ ਨੂੰ? ਕਹਿੰਦੇ ਨਾਂਗਾਂ, ਮਿਰਗਾਂ, ਮੱਛੀਆਂ, ਰਸੀਆਂ ਘਰ ਧਨ ਹੋਏ। ਕਹਿੰਦੇ ਸਭ ਤੋਂ ਪਹਿਲਾਂ ਨਾਗਾਂ ਨੂੰ, ਨਾਗ ਮੀਨਜ਼ ਸੱਪਾਂ ਨੂੰ। ਹੁਣ ਜਦੋਂ ਸਾਵਣ ਦੇ ਮਹੀਨੇ ਵਿੱਚ ਮੀਂਹ ਪੈਂਦਾ ਏ ਤੇ ਜਿਹੜੇ ਸੱਪ ਨੇ ਆਪਣੀਆਂ ਖੁੱਡਾਂ ਵਿੱਚੋਂ ਬਾਹਰ ਆਉਂਦੇ ਨੇ, ਉਹ ਉਹਨਾਂ ਦੇ ਅੰਦਰ ਗਰਮੈਸ਼ ਬਹੁਤ ਜ਼ਿਆਦਾ ਹੁੰਦੀ ਹੈ, ਬੜੇ ਖੁਸ਼ ਹੁੰਦੇ ਨੇ। ਜਦੋਂ ਸਾਵਣ ਦੇ ਮਹੀਨੇ ਵਿੱਚ ਮੀਂਹ ਪੈਂਦਾ ਏ, ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ ਮੋਰਾਂ ਨੂੰ, ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ ਸੱਪਾਂ ਨੂੰ। ਉਹ ਰੱਬ ਦਾ ਸ਼ੁਕਰ ਮਨਾਉਂਦੇ ਨੇ, ਰੱਬ ਜੀ ਕਿਰਪਾ ਕੀਤੀ ਹੈ, ਮੀਂਹ ਪਾਇਆ, ਬੜੇ ਖੁਸ਼ ਹੁੰਦੇ ਨੇ ਸੱਪ, ਆਪਣੀਆਂ ਖੁੱਡਾਂ ਵਿੱਚੋਂ ਬਾਹਰ ਨਿਕਲ ਕੇ ਬੈਠ ਜਾਂਦੇ ਨੇ। ਦੂਜੇ ਨੰਬਰ ਕਹਿੰਦੇ ਮਿਰਗਾਂ, ਮਿਰਗਾਂ ਦਾ ਅਰਥ ਹੁੰਦਾ ਹਿਰਨ। ਕਹਿੰਦੇ ਹਿਰਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਪਾਣੀ ਪੀਣ ਵਾਸਤੇ ਉਹਨਾਂ ਨੂੰ ਮਿਲਣਾ, ਟੋਭੇ ਨਾਲੇ ਜਿਹੜੇ ਨੇ ਉਹ ਭਰ ਜਾਣੇ ਨੇ, ਕਹਿੰਦੇ ਉਹਨਾਂ ਨੂੰ ਵੀ ਬੜੀ ਖੁਸ਼ੀ ਹੁੰਦੀ ਹੈ। ਨਾਗਾਂ ਨੂੰ ਵੀ ਖੁਸ਼ੀ ਹੋਈ, ਮਿਰਗਾਂ ਨੂੰ ਵੀ ਖੁਸ਼ੀ ਹੋਈ, ਮੱਛੀਆਂ ਤਿੰਨ ਨੰਬਰ ਤੇ ਕਹਿੰਦੇ ਮੱਛੀਆਂ ਨੂੰ ਬੜੀ ਖੁਸ਼ੀ ਹੁੰਦੀ ਹੈ। ਮਿਰਗਾਂ ਨੂੰ ਵੀ ਖੁਸ਼ੀ ਹੋਈ, ਨਾਗਾਂ ਸੱਪਾਂ ਨੂੰ ਵੀ ਖੁਸ਼ੀ ਹੋਈ, ਮੱਛੀਆਂ ਨੂੰ ਵੀ ਖੁਸ਼ੀ ਹੋਈ। ਕਹਿੰਦੇ ਰਸੀਆਂ ਘਰ ਧਨ ਹੋਏ। ਤੇ ਕਹਿੰਦੇ ਰਸ ਲੈਣ ਵਾਲੇ ਜਿਨ੍ਹਾਂ ਦੇ ਘਰ ਦੇ ਵਿੱਚ ਨਾ ਧਨ ਹੈ, ਜਿਨ੍ਹਾਂ ਦੇ ਘਰ ਦੇ ਵਿੱਚ ਪੈਸਾ ਹੈ, ਉਹ ਵੀ ਬੜੇ ਖੁਸ਼ ਹੁੰਦੇ ਨੇ। ਹੁਣ ਖਿਆਲ ਕਰੋ, ਮੀਂਹ ਆਉਂਦਾ ਹੋਵੇ ਤੇ ਜਿਹਦੇ ਘਰ ਵਿੱਚ ਪੈਸਾ ਨਾ, ਜਿਹਦੇ ਕੋਲ ਗੱਡੀਆਂ ਏ, ਉਹ ਬੜਾ ਖੁਸ਼ ਹੋਏਗਾ ਕਿਉਂਕਿ ਠੰਡ ਮਹਿਸੂਸ ਹੋਏਗੀ, ਗਰਮੀ ਤੋਂ ਰਾਹਤ ਮਿਲੇਗੀ, ਬੜਾ ਖੁਸ਼ ਹੋਏਗਾ ਜਿਹਦਾ ਘਰ ਪੱਕਾ ਬਣਿਆ ਪਿਆ ਏ। ਕਹਿੰਦੇ ਇਹ ਚਾਰ ਜਾਣਿਆਂ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਵਣ ਦੇ ਮਹੀਨੇ ਵਿੱਚ ਮੀਂਹ ਪੈਂਦਾ ਹੈ।